ਲਓ ਜੀ ਦੋਸਤੋ, ਨੀਲੀ ਰਾਵੀ ਦਾ ਕਹਿੰਦੇ ਬੂਰਾ ਕੱਟਾ ਵਿਕਾਊ ਆ, ਮੀਟਿੰਗ ਲਈ ਤਿਆਰ ਹੈ ਤੇ ਕੱਟਾ ਬਹੁਤ ਹੀ ਸੋਹਣਾ, ਰੰਗ ਦੇਖ ਸਕਦੇ ਹੋ ਤੇ ਪਿਓਰ ਨੀਲੀ ਰਾਵੀ ਦਾ ਹਨਾ। ਤੇ ਬਾਕੀ ਟੈਸਟੀਕਲਾਂ ਦੀ ਬਣਤਰ ਬਹੁਤ ਸਾਫ਼ ਹੈ, ਜਮਾ ਸਿੱਧਾ। ਤੇ ਬਾਈ ਉਮਰ ਕਿੰਨੀ ਹੋ ਗਈ ਜਿਹਦੀ?
ਇਹਦੀ ਉਮਰ ਹੋ ਗਈ ਬਾਈ ਪੌਣੇ ਦੋ ਸਾਲ ਦੀ।
ਪੌਣੇ ਦੋ ਸਾਲ ਦੀ।
ਹਾਂ, ਡੇਢ ਸਾਲ ਦੇ ਵਿੱਚ ਉੱਤੋਂ ਬਸ ਦੋ ਕੁ ਮਹੀਨੇ ਵੱਧ ਮੰਨ ਲੈ।
ਠੀਕ ਹੈ। ਹਾਂ।
ਤੇ ਇਹ ਨਾ ਪਾਕਿਸਤਾਨ ਦੇ ਵਿੱਚੋਂ ਆਪਣਾ ਸੰਗਰੂਰ ਡਾਕਟਰ ਹੈ, ਉਹ ਪਾਕਿਸਤਾਨ ਦੇ ਵਿੱਚ ਇੱਕ ਅਜੂਬਾ ਝੋਟਾ ਹੋਇਆ, ਨੀਲੀ ਰਾਵੀ ਚ ਪੂਰਾ।
ਹਾਂ, ਠੀਕ ਹੈ, ਹਾਂ,
ਉਹਦਾ ਟੀਕਾ ਮੰਗਾਇਆ ਸੀ ਡਾਕਟਰ ਰਾਹੀਂ ਅਸੀਂ ਨੇ।
ਠੀਕ ਹੈ।
ਤੇ ਉਹ ਟੀਕਾ ਭਰਾਇਆ ਤੀ ਤੇ ਪਚਵੰਜਾ ਸੌ ਦਾ, ਸਾਨੂੰ ਐਂ ਦੀ ਵੀ ਕੱਟੀ ਦੇ ਦੂ, ਉਹ ਕੱਟਾ ਦੇ ਤਾਂ ਫਿਰ ਅਸੀਂ ਆਖਿਆ ਵੀ ਕੱਟਾ ਪਾਲ ਲੈਂਦੇ ਹਾਂ ਹੁਣ।
ਹਾਂ, ਠੀਕ ਹੈ।
ਤੇ ਕੱਟਾ ਬਹੁਤ ਸੋਹਣਾ, ਚਾਰੇ ਪੈਰ ਚਿੱਟੇ ਨੇ, ਪੂਛ ਚਿੱਟੀ ਹੈ, ਮੂੰਹ ਚਿੱਟਾ ਤੁਹਾਡੇ ਸਾਹਮਣੇ ਹੀ ਦੀਂਦੇ, ਸਿੰਗਾ ਸੁੰਗਾਂ ਦਾ ਬਹੁਤ ਕੁੰਡਾ ਦੇਖੋ।
ਹੂੰ ਹੂੰ ਹੂੰ। ਤੇ ਰੇਟ ਕੀ ਕਰਦੇ ਆ ਬਾਈ? ਰੇਟ ਇੱਕੋ ਹੀ ਦੱਸੀ ਇਹਦਾ ਵੀ ਹਾਂ ਭਾਈ ਇੰਨੇ ਦੀ ਹਾਂ ਨਹੀਂ ਆਪਣੀ।
ਰੇਟ ਤਾਂ ਇਹਦੇ ਤੇ ਬਾਈ ਯਾਰ ਪੰਜ ਲੱਖ ਰੁਪਈਆ ਲੱਗੇ।
ਲੱਗ ਗਿਆ ਪੰਜ ਲੱਖ ਰੁਪਇਆ, ਪੱਕੀ ਗੱਲ ਆ?
ਲੱਗ ਗਿਆ, ਪੱਕੀ ਗੱਲ ਹੈ, ਜਮਾਂ ਕਸਮ ਖਾ ਕੇ ਕਹਿਣਾ ਯਾਰ।
ਠੀਕ ਹੈ। ਦੇਣਾ ਕਿੰਨੇ ਦਾ ਫਿਰ?
ਦੇਵਾਂਗੇ ਤਾਂ ਇਹਦਾ ਤਾਂ ਮੈਂ ਤਾਂ ਪੱਚੀ ਲੱਖ ਮੰਗਦਾ।
ਪੱਚੀ ਲੱਖ।
ਹਾਂ।
ਠੀਕ ਹੈ। ਨੰਬਰ?
ਨੰਬਰ ਚੁਰਾਨਵੇਂ ਸੱਤ ਇਕਿਆਸੀ ਚੁਰਾਸੀ ਚਾਰ ਪੰਜਾਹ।
ਚੁਰਾਨਵੇਂ ਸੱਤ ਸੌ ਇਕਿਆਸੀ ਚੁਰਾਸੀ ਚਾਰ ਪੰਜਾਹ।
ਹਾਂ।
ਲਓ ਜੀ ਦੋਸਤੋ, ਪਿੰਡ ਪੰਧੇਰ ਦੇ ਵਿੱਚ ਖੜਾ ਇਹ ਕੱਟਾ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਤੇ ਪਾਕਿਸਤਾਨ ਦੇ ਵਿੱਚੋਂ ਇਹਦਾ ਜਿਹੜਾ ਪਿਓ ਦਾ ਟੀਕਾ ਆਇਆ ਹਨਾ ਬਈ।